ਇੱਕ ਧੀ ਤੇ ਦੂਜਾ ਰੁੱਖ ਘਰ ਵਿੱਚ ਹੋਣੇ ਬਹੁਤ ਜ਼ਰੂਰੀ ਹਨ, ਕਿਉਂਕਿ ਰੁੱਖ ਧੁੱਪ ਵਿੱਚ ਤੇ ਧੀ ਦੁੱਖ ਵਿੱਚ ਬੰਦੇ ਦਾ ਦੁੱਖ ਵੰਡਾਉਂਦੇ ਹਨ। ਤਾਂ ਧੀ ਕਹਿੰਦੀ ਹੈ ਕਿ ਮੇਰੀ ਦੁਨੀਆ ਮੇਂ ਇਤਨੀ ਜੋ ਸ਼ੋਹਰਤ ਹੈ, ਮੇਰੇ ਪਿਤਾ ਕੀ ਬਦੌਲਤ ਹੈ। ਤਾਂ ਫਿਰ ਇੱਕ ਪਿਤਾ ਦਾ ਸੀਨਾ ਜੋ ਗਰਵ ਨਾਲ ਚੌੜਾ ਹੋ ਜਾਂਦਾ ਹੈ। ਤਾਂ ਸੂਰਜ ਸਿਰਫ ਦਿਨ ਵਿੱਚ ਰੋਸ਼ਨੀ ਦਿੰਦਾ ਹੈ, ਪਰ ਧੀਆਂ ਸਾਰੀ ਉਮਰ ਘਰ ਨੂੰ ਰੁਸ਼ਨਾਉਂਦੀਆਂ ਨੇ, ਚਾਹੇ ਉਹ ਧੀ ਦੇ ਰੂਪ ਵਿੱਚ, ਨੂੰਹ ਦੇ ਰੂਪ ਵਿੱਚ, ਮਾਂ ਦੇ ਰੂਪ ਵਿੱਚ, ਹਰ ਇੱਕ ਰੂਪ ਦੇ ਵਿੱਚ ਧੀਆਂ ਜੋ ਘਰ ਨੂੰ ਹਮੇਸ਼ਾ ਰੁਸ਼ਨਾਉਂਦੀਆਂ ਰਹਿੰਦੀਆਂ ਨੇ। ਅਤੇ ਨੂੰਹ ਨੂੰ ਵੀ ਧੀ ਕਹਿ ਕੇ ਬੁਲਾਓ, ਉਹ ਵੀ ਹੱਸਣਾ ਜਾਣਦੀ ਹੈ। ਧੀਆਂ ਅਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ। ਪੇਕੇ ਹੁੰਦੇ, ਸਹੁਰੇ ਹੁੰਦੇ, ਪਰ ਘਰ ਨਹੀਂ ਹੁੰਦੇ ਧੀਆਂ ਦੇ। ਮੁੰਡੇ ਕਿਸਮਤ ਨਾਲ ਹੁੰਦੇ ਨੇ ਅਤੇ ਧੀਆਂ ਖੁਸ਼ਕਿਸਮਤੀ ਨਾਲ ਹੁੰਦੀਆਂ ਨੇ। ਇਸ ਕਰਕੇ ਧੀਆਂ ਨੂੰ ਬਹੁਤ ਹੀ ਪਿਆਰ ਅਤੇ ਸਤਿਕਾਰ ਦਿਓ। ਜ਼ਰੂਰੀ ਨਹੀਂ ਰੋਸ਼ਨੀ ਦੀਵੇ ਨਾਲ ਹੁੰਦੀ ਹੈ, ਧੀਆਂ ਵੀ ਘਰ ਰੁਸ਼ਨਾਉਂਦੀਆਂ ਨੇ। ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ ਵੇ, ਸਾਡਾ ਕਾਹਦਾ ਜ਼ੋਰ ਬਾਬਲਾ। ਜਦੋਂ ਕੁੜੀਆਂ ਨੂੰ ਚੜ੍ਹਨ ਜਵਾਨੀਆਂ ਤਾਂ ਮਾਪੇ ਦਿੰਦੇ ਤੋਰ ਬਾਬਲਾ। ਧੀਆਂ ਨੂੰ ਚੁਗਣਾ ਪੈਂਦਾ ਜਿੱਥੇ ਰੱਬ ਚੋਗ ਰਲਾਈ। ਇੱਕ ਧੀ ਤੇ ਦੂਜਾ ਰੁੱਖ, ਇਹ ਘਰ ਵਿੱਚ ਬਹੁਤ ਹੀ ਜ਼ਰੂਰੀ ਹਨ। ਧੀਆਂ ਇਸ ਲਈ ਵੀ ਖਾਸ ਹੁੰਦੀਆਂ ਨੇ ਕਿਉਂਕਿ ਅਸੀਂ ਧੀਆਂ ਨੂੰ ਪੁੱਤ ਕਹਿ ਕੇ ਬੁਲਾ ਸਕਦੇ ਅਤੇ ਪਰ ਪੁੱਤ ਨੂੰ ਕਦੇ ਵੀ ਧੀ ਕਹਿ ਕੇ ਨਹੀਂ ਬੁਲਾ ਸਕਦੇ। ਫੁੱਲਾਂ ਵਿੱਚ ਨਾ ਸਦਾ ਖੁਸ਼ਬੂ ਰਹਿਣੀ, ਪਿਆਰੇ ਚੰਨ 'ਤੇ ਸਦਾ ਨਹੀਂ ਗੋਲ ਰਹਿਣਾ। ਚੱਲੀ ਆਈ ਹੈ ਜੱਗ 'ਤੇ ਰੀਤ ਇਹੋ, ਧੀਆਂ ਸਦਾ ਨਹੀਂ ਮਾਪਿਆਂ ਦੇ ਕੋਲ ਰਹਿਣਾ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਨਾ ਕੁੱਖ ਦੇ ਵਿੱਚ ਮਾਰੋ। ਤਾਂ ਸੱਜਣੋ, ਇਹ ਇੱਕ ਸੁਨੇਹਾ ਉਹਨਾਂ ਲੋਕਾਂ ਲਈ ਜੋ ਧੀਆਂ ਨੂੰ ਕੁੱਖ ਦੇ ਵਿੱਚ ਹੀ ਖਤਮ ਕਰ ਦਿੰਦੇ ਨੇ, ਅਤੇ ਕੁਛ ਅਜਿਹੇ ਬੇਕਦਰੇ ਲੋਕ ਹਨ ਜੋ ਧੀ ਨੂੰ ਜੰਮਣ ਤੋਂ ਬਾਅਦ ਵੀ ਜਿੰਦਾ ਹੀ ਦਫਨਾ ਦਿੰਦੇ ਹਨ ਅਤੇ ਕਈ ਝਾੜੀਆਂ ਵਿੱਚ ਡੇਗ ਕੇ ਚਲੇ ਜਾਂਦੇ ਹਨ। ਤਾਂ ਉਹਨਾਂ ਬੇਗੈਰਤ ਲੋਕਾਂ ਲਈ ਇਹ ਚੰਦ ਲਾਈਨਾਂ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕੀਤੀਆਂ ਹਨ, ਤਾਂ ਜੋ ਕਿਸੇ ਨੂੰ ਇਹ ਲਾਈਨਾਂ ਸੁਣ ਕੇ ਥੋੜ੍ਹਾ ਮੋਟਾ ਤਾਂ ਦਰਦ ਜਾਗ ਪਏ, ਕੁਛ ਤਾਂ ਸਮਝ ਆਵੇ। ਵੀਡੀਓ ਚੰਗੀ ਲੱਗੀ, ਸੁਨੇਹਾ ਚੰਗਾ ਲੱਗਿਆ ਤਾਂ ਚਾਰ ਲੋਕਾਂ ਨੂੰ ਹੋਰ ਅੱਗੇ ਸ਼ੇਅਰ ਕਰੋ, ਤਾਂ ਕਿ ਅਗਰ ਮੇਰੀ ਇਸ ਵੀਡੀਓ ਨਾਲ ਇੱਕ ਵੀ ਧੀ ਦੀ ਜਾਨ ਬਚ ਸਕਦੀ ਹੈ ਤਾਂ ਮੈਂ ਸੋਚਾਂਗਾ ਕਿ ਮੇਰੀ ਇਹ ਵੀਡੀਓ ਬਣਾ ਜੋ ਬਣਾਉਣ ਦਾ ਮਕਸਦ ਹੈ, ਉਹ ਕਿਤੇ ਨਾ ਕਿਤੇ ਸਫਲ ਜ਼ਰੂਰ ਹੋਇਆ ਹੈ।